Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਟਾਲਾ ਪੁਲਿਸ ਵੱਲੋਂ S S P Batala Suhel Mir I P S ਦੇ ਹੁਕਮਾਂ ਤਹਿਤ ਅਤੇ ਡੀਐਸਪੀ ਕਸਤੂਰੀ ਲਾਲ ਅਤੇ ਡੀਐਸਪੀ ਸਿਟੀ ਪਰਮਵੀਰ ਸਿੰਘ ਦੀ ਅਗਵਾਈ ਵਿੱਚ ਭਾਰੀ ਫੋਰਸ ਬਲ ਦੇ ਨਾਲ ਸ਼ਹਿਰ ਅੰਦਰ ਇੱਕ ਫਲੈਗ ਮਾਰਚ ਕੀਤਾ ਗਿਆ। ਇਸ ਮੌਕੇ ਗੱਲਬਾਤ ਦੌਰਾਨ ਡੀਐਸਪੀ ਕਸਤੂਰੀ ਲਾਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬਟਾਲਾ ਪੁਲਿਸ ਵੱਲੋਂ ਸ਼ਹਿਰ ਵਿੱਚ ਫਲੈਗ ਮਾਰਚ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਬਟਾਲਾ ਪੁਲਿਸ ਜਨਤਾ ਦੀ ਸੇਵਾ ਵਿੱਚ ਅਤੇ ਸੁਰੱਖਿਆ ਵਿੱਚ ਚੌਵੀ ਘੰਟੇ ਹਾਜ਼ਰ ਹੈ। ਇਸ ਮੌਕੇ ਉਹਨਾਂ ਨੇ ਸ਼ਰਾਰਤੀ ਅਨਸਰਾਂ ਨੂੰ ਤਾੜਨਾ ਵੀ ਕੀਤੀ ਕਿ ਉਹ ਜਾਂ ਤਾਂ ਇਲਾਕਾ ਛੱਡ ਦੇਣ ਜਾਂ ਫਿਰ ਸ਼ਰਾਰਤ ਕਰਨ ਵਾਲੇ ਕੰਮ ਛੱਡ ਦੇਣ। ਇਸ ਮੌਕੇ ਗੱਲਬਾਤ ਦੌਰਾਨ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਮਾਨਯੋਗ ਐਸਐਸਪੀ ਬਟਾਲਾ ਸਾਹਿਬ ਤੋਂ ਦਿਸ਼ਾ ਨਿਰਦੇਸ਼ ਮੁਤਾਬਕ ਅੱਜ ਅਸੀਂ ਸਪੈਸ਼ਲ ਫੋਰਸ ਦੇ ਨਾਲ ਇੱਕ ਮਾਰਚ ਕੱਢਿਆ, ਤਾਂ ਜੋ ਆਮ ਪਬਲਿਕ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਮਿਲੇ ਉਹਨਾਂ ਨੂੰ, ਠੀਕ ਹੈ, ਤਾਂ ਜੋ ਇਹ ਸ਼ੋਅ ਹੋ ਸਕੇ ਪੰਜਾਬ ਪੁਲਿਸ ਹਰ ਵੇਲੇ ਹਾਜ਼ਰ ਆ। ਸ਼ੋਅ ਨਹੀਂ ਕਰ ਰਹੇ ਆਪਾਂ, ਪ੍ਰੈਕਟੀਕਲੀ ਹਰ ਵੇਲੇ ਚੌਵੀ ਬਾਈ ਸੱਤ ਹਾਜ਼ਰ ਆ ਆਮ ਲੋਕਾਂ ਦੀ ਸੇਵਾ ਵਾਸਤੇ। ਤੇ ਬਾਕੀ ਸਾਡੀ ਅਪੀਲ ਆ ਜਿਹੜੇ ਗੈਰ ਸਮਾਜਿਕ ਅਨਸਰ ਨੇ ਕਿ ਉਹ ਆਪਣਾ ਆਪਣਾ ਅਮਨ ਅਮਾਨ ਨਾਲ ਰਹਿਣ ਜਾਂ ਆਪਣਾ ਏਰੀਆ ਛੱਡ ਜਾਣ। ਕੋਈ ਦਹਿਸ਼ਤ ਨਹੀਂ ਹੋਣੀ ਚਾਹੀਦੀ, ਆਪਾਂ ਹਰ ਵੇਲੇ ਹਾਜ਼ਰ ਹਾਂ ਜੀ, ਦਹਿਸ਼ਤ ਵਾਲੀ ਗੱਲ ਕੋਈ ਨਹੀਂ ਹੈਗੀ। ਆਮ ਲੋਕ ਬੜੇ ਵਧੀਆ ਤਰੀਕੇ ਨਾਲ ਰਹਿ ਰਹੇ। ਦੇਖੋ, ਆਹ ਬਾਜ਼ਾਰ ਦੇ ਵਿੱਚ ਰੌਣਕਾਂ ਲੱਗੀਆਂ, ਕੋਈ ਦਹਿਸ਼ਤ ਵਾਲੀ ਕੋਈ ਗੱਲ ਨਹੀਂ ਜੀ। ਪਹਿਲਾਂ ਪਹਿਲੇ ਕਹਿ ਰਹੇ ਜੀ, ਬਟਾਲਾ ਪੁਲਿਸ ਹਰ ਵੇਲੇ ਚੌਵੀ ਬਾਈ ਸੱਤ ਹਾਜ਼ਰ ਆ ਬਟਾਲਾ ਪੁਲਿਸ ਦੀ ਸੇਵਾ ਵਾਸਤੇ। ਔਰ ਜਿੰਨੇ ਵੀ ਆਲੇ ਦੁਆਲੇ ਜੇ ਕਾਦੀਆਂ, ਸ਼੍ਰੀ ਹਰਗੋਬਿੰਦਪੁਰ, ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਉੱਥੇ ਵੀ ਸਾਡੇ ਸਾਜੇ ਐਸ ਐਚ ਫੌਜ ਜਿਹੜੀ ਹਾਜ਼ਰ ਹੈ ਜੀ।